ਸਤਿ ਸ਼੍ਰੀ ਅਕਾਲ ਜੀ, DDS News channel ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਨਾਭਾ ਵਿਖੇ ਪ੍ਰੀਤ ਕੰਬਾਈਨ ਇੰਡਸਟਰੀ ਦੇ ਐਮਡੀ ਹਰੀ ਸਿੰਘ ਦੇ ਘਰ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕਾਂਗਰਸ ਤੇ ਵਾਰ ਕਰਦਿਆਂ ਕਿਹਾ ਕਿ ਜਦੋਂ ਤੱਕ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਮੁੱਖ ਮੰਤਰੀ ਇਕੱਠੇ ਨਹੀਂ ਚੱਲਦੇ, ਉਦੋਂ ਤੱਕ ਕਾਮਯਾਬੀ ਨਹੀਂ ਹੋਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ, ਪਰ ਉਹ ਜ਼ਿੰਮੇਵਾਰੀ ਨਿਭਾ ਨਹੀਂ ਸਕੇ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਕਦੇ ਆਪੋਜੀਸ਼ਨ ਦੀ ਨਿੰਦਿਆ ਨਹੀਂ ਕੀਤੀ ਅਤੇ ਮੈਂ ਮੁੱਦਿਆਂ ਤੇ ਲੜਾਈ ਕੀਤੀ ਹੈ। ਉਹਨਾਂ ਕਿਹਾ ਕਿ ਕਿਸੇ ਪ੍ਰਤੀ ਜਾਤੀ ਲੜਾਈ ਨਹੀਂ ਲੜਨੀ ਚਾਹੀਦੀ। ਪ੍ਰਕਾਸ਼ ਸਿੰਘ ਬਾਦਲ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਤੰਜ ਕੱਸਦਿਆਂ ਕਿਹਾ ਕਿ ਉਹਨਾਂ ਕਿਹਾ ਕਿ ਜੇਕਰ ਉਹ ਮੁੱਖ ਮੰਤਰੀ ਦੇ ਅਹੁਦੇ ਤੋਂ ਉਤਰ ਗਏ ਹਨ ਤਾਂ ਉਹਨਾਂ ਵੱਲੋਂ ਬਗਾਵਤ ਨਹੀਂ ਕਰਨੀ ਸੀ, ਕਿਉਂਕਿ ਮੈਨੂੰ ਵੀ ਕਈ ਵਾਰ ਅਹੁਦਾ ਨਹੀਂ ਮਿਲਿਆ ਸੀ, ਮੈਂ ਵੀ ਪਾਰਟੀ ਵਿੱਚ ਪੂਰਾ ਕੰਮ ਕੀਤਾ, ਪਰ ਕੈਪਟਨ ਅਮਰਿੰਦਰ ਸਿੰਘ ਪਾਰਟੀ ਹੀ ਛੱਡ ਕੇ ਚਲੇ ਗਏ, ਇਹ ਨਿੰਦਣਯੋਗ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਪੈਟਰੋਲ ਅਤੇ ਡੀਜ਼ਲ ਦੀਆਂ ਵੱਧਦੀਆਂ ਕੀਮਤਾਂ ਤੇ ਮੋਦੀ ਸਰਕਾਰ ਤੇ ਤੰਜ ਕੱਸਦਿਆਂ ਕਿਹਾ ਕਿ ਦਿਨੋਂ ਦਿਨ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਧਣ ਦੇ ਨਾਲ-ਨਾਲ ਸਬਜ਼ੀਆਂ ਅਤੇ ਹੋਰ ਖਾਣ ਵਾਲੀਆਂ ਚੀਜ਼ਾਂ ਵੀ ਮਹਿੰਗੀਆਂ ਹੋ ਰਹੀਆਂ ਹਨ। ਬਾਦਲ ਨੇ ਕਿਹਾ ਕਿ ਕਿਸਾਨਾਂ ਤੇ ਵੀ ਇਸ ਦਾ ਬਹੁਤ ਵੱਡਾ ਅਸਰ ਪੈ ਰਿਹਾ ਹੈ, ਕਿਉਂਕਿ ਡੀਜ਼ਲ ਦਿਨੋਂ ਦਿਨ ਮਹਿੰਗਾ ਹੁੰਦਾ ਜਾ ਰਿਹਾ ਹੈ। ਬਾਦਲ ਨੇ ਕਿਹਾ ਕਿ ਦਿਨੋਂ ਦਿਨ ਕਿਸਾਨ ਕਰਜ਼ਾਈ ਹੁੰਦਾ ਜਾ ਰਿਹਾ ਹੈ, ਕਿਉਂਕਿ ਉਹਨਾਂ ਨੂੰ ਬਣਦਾ ਉਹਨਾਂ ਦੀ ਫਸਲ ਦਾ ਭਾਅ ਨਹੀਂ ਮਿਲਦਾ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਅਕਾਲੀ ਦਲ ਬਹੁਮਤ ਨਾਲ ਸਰਕਾਰ ਬਣਾਵੇਗੀ। Bureau report, D D S news.
ਸਾਡਾ
ਬਾਦਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਵਿੱਚ ਭੁਚਾਲ ਆਇਆ ਪਿਆ, ਇੱਕ ਦੂਜੇ ਤੇ ਦੂਸ਼ਣਬਾਜ਼ੀ ਚੱਲ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਾਂਗਰਸ ਨੂੰ?
ਦੇਖੋ ਜੀ, ਭੁਚਾਲ ਤਾਂ ਉਹਨਾਂ ਦਾ ਆਪਦਾ ਕੰਮ ਹੈ। ਵੈਸੇ ਪਾਰਟੀ ਜਿਹੜੀ ਹੈ, ਉਹਦੇ 'ਚ ਪਾਰਟੀ ਪ੍ਰੈਜ਼ੀਡੈਂਟ ਤੇ ਚੀਫ ਮਿਨਿਸਟਰ ਜੋ ਤਾਈਂ ਇਕੱਠੇ ਨਹੀਂ ਚੱਲਦੇ, ਉਦੋਂ ਤਾਈਂ ਕੋਈ ਕਾਮਯਾਬੀ ਨਹੀਂ ਹੋ ਸਕਦੀ। ਇਹ ਹੁਣ ਆਪ ਹੀ ਦੀ ਲੱਤਾਂ ਖਿੱਚੀ ਜਾਂਦੇ ਹੈ। ਮੈਂ ਤਾਂ ਜ਼ਾਤੀ ਕਦੇ ਕਿਸੇ ਤੇ ਇਲਜ਼ਾਮ ਨਹੀਂ ਲਾਇਆ, ਨਾ ਕਿਸੇ ਤੇ ਕੋ ਆਖਿਆ, ਲੇਕਿਨ ਇਹ ਸਟੇਟ ਦੇ ਇੰਟਰਸਟ 'ਚ ਨਹੀਂ।
ਉਹਨਾਂ ਨੂੰ ਆਪ ਹੀ ਮਿਲ ਕੇ ਕੰਮ ਕਰਨਾ ਚਾਹੀਦਾ ਸਟੇਟ ਦਾ। ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰੂਲਿੰਗ ਪਾਰਟੀ ਦਾ ਪ੍ਰੈਜ਼ੀਡੈਂਟ ਅਤੇ ਚੀਫ ਮਿਨਿਸਟਰ, ਉਹ ਉਹਨਾਂ ਨੂੰ ਇੱਕ ਜਾਨ ਹੋ ਕੇ ਕੰਮ ਕਰਨਾ
ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣਾਏ ਨੇ ਕਾਂਗਰਸ ਪਾਰਟੀ ਦੇ, ਪੰਜਾਬ ਭਵਨ ਇੱਕ ਵਾਰੀ ਨਹੀਂ ਗਏ ਹੈਗੇ ਉਹ। ਤੇ ਜਿਹੜਾ ਰਵਨੀਤ ਬਿੱਟੂ ਨੇ ਕਿਹਾ ਵੀ ਤੁਸੀਂ ਬਿਸਤਰਾ ਲੈ ਕੇ ਤਾਂ ਪਹੁੰਚੇ ਸੀ, ਵੀ ਦੀਵਾਲੀ ਆ ਗਈ, ਦੀਵਾ ਤਾਂ ਬਾਲ ਦਿਓ ਉੱਥੇ ਜਾ ਕੇ।
ਚਾਹੀਦਾ। ਚਲੋ ਕਾਕਾ, ਮੈਂ ਆਪਣੀ ਬਾਣੀ 'ਚ ਵੀ ਲਿਖਿਆ ਹੈ ਕਿ ਨਿੰਦਕ ਜਿਹੜਾ ਹੈ, ਸਾਕਤ ਨਿੰਦਕ ਪਤਾ ਨਹੀਂ ਕੀ ਹੈ, ਨਿੰਦਕ ਨੂੰ ਬਹੁਤ ਬੁਰਾ ਸਮਝਿਆ।
ਹੂੰ ਹੂੰ
ਇਸ ਕਰਕੇ ਮੈਂ ਤਾਂ ਸਾਰੀ ਜ਼ਿੰਦਗੀ ਇਹ ਜਿਹੜੇ ਕੋਈ ਵੀ ਆਪੋਜੀਸ਼ਨ ਪਾਰਟੀ ਦੇ ਹੈ ਉਹਨਾਂ ਦੀ ਨਿੰਦਿਆ ਨਹੀਂ ਕੀਤੀ, ਸਿਰਫ ਅਸੂਲ ਦੀ ਲੜਾਈ ਲੜੀ ਹੈ, ਜ਼ਾਤੀ ਲੜਾਈ ਨਹੀਂ ਲੜੀ। ਪੋਲੀਟਿਕਸ ਉਹੀ ਹੁੰਦੀ ਹੈ ਜਿਹੜੀ ਜ਼ਾਤੀ ਲੜਾਈ ਹੈ ਉਹ ਨਾ ਲੜਨਾ। ਸਾਡੇ ਵੇਲੇ ਕੋਈ ਜ਼ਾਤੀ ਲੜਾਈ ਨਹੀਂ ਸੀ, ਮਤਲਬ ਬੜੀ ਸਮੂਥ ਰਨਿੰਗ ਸੀ। ਜਿੰਨਾ ਚਿਰ ਮੈਂ ਸੂਬੇ ਦੀ ਸੇਵਾ ਕੀਤੀ ਹੈ, ਕੋਈ ਵੀ ਕਿਸੇ ਕਿਸਮ ਦੀ ਜ਼ਾਤੀ ਲੜਾਈ ਨਹੀਂ ਸੀ।
ਬਾਦਲ ਸਾਹਿਬ, ਲੰਬਾ ਸਮਾਂ ਹੋ ਗਿਆ ਸਿਆਸਤ 'ਚ, ਪੰਜ ਵਾਰੀ ਮੁੱਖ ਮੰਤਰੀ ਰਹੇ ਹੋ, ਤਜਰਬਾ ਵੱਡਾ ਹੈ।
ਹਾਂਜੀ,
ਜੋ ਕੁਝ ਹੁਣ ਪੰਜਾਬ 'ਚ ਫੇਰ ਬਦਲ ਹੋ ਰਿਹਾ ਸਿਆਸਤ 'ਚ, ਸਿੱਧੀ ਇਲਜ਼ਾਮਬਾਜ਼ੀ ਲੱਗ ਰਹੀ ਹੈ, ਅੰਦਰੂਨੀ ਟੱਕਰ ਵਾਰ ਨੇ ਜਿਹੜੇ ਤਿੱਖੇ ਕੀਤੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਦੇਖੋ ਜੀ, ਸਾਰਿਆਂ ਨੂੰ ਇੱਕ ਤਾਂ ਆਪਦੀ ਪਾਰਟੀ ਨਾਲ ਬੇਸ਼ੱਕ ਉਹਨਾਂ ਨੂੰ ਕੋਈ ਅਹੁਦਾ ਮਿਲੇ ਨਾ ਮਿਲੇ, ਨਾਲ ਚਾਹੀਦਾ। ਜਿਵੇਂ ਸਰਦਾਰ ਅਮਰਿੰਦਰ ਸਿੰਘ ਹੈ, ਮੈਂ ਉਹਨਾਂ ਨੂੰ ਪਾਰਟੀ ਜੇ ਨਹੀਂ ਉਹਨਾਂ ਨੇ ਬਣਿਆ ਤਾਂ ਬਣਿਆ ਤਾਂ ਕਿੰਨਾ ਚਿਰ ਹੋ ਗਿਆ, ਫਿਰ ਹੁਣ ਪਾਰਟੀ ਛੱਡ ਦਿਓ। ਮੇਰੇ ਨਾਲ ਵੀ ਕਈ ਦਫਾ ਹੋਇਆ, ਮੈਨੂੰ ਨਹੀਂ ਬਣਾਇਆ ਅਤੇ ਮੈਂ ਤਾਂ ਉਦੋਂ ਵੀ ਵੱਧ ਕੰਮ ਕਰਨਾ ਸ਼ੁਰੂ ਕਰਤਾ, ਫਿਰ ਮੇਰੇ ਮੇਰੇ 'ਤੇ ਹੀ ਫਿਰ ਗੁਣਾ ਪੈ ਗਿਆ। ਇਸ ਕਰਕੇ ਮੇਰਾ ਤਾਂ ਇਹ ਅਸੂਲ ਸੀ ਕਿ ਪਾਰਟੀ ਦਾ ਜੋ ਵੀ ਫੈਸਲਾ ਹੈ ਉਹਨੂੰ ਸਿਰੇ ਚਾੜੋ, ਭਾਵੇਂ ਤੁਸੀਂ ਉਹਦੇ ਨਾਲ ਸਹਿਮਤ ਹੋਵੋ ਨਾ ਹੋਵੋ। ਅਤੇ ਜੇ ਪਾਰਟੀ ਤੁਹਾਨੂੰ ਕੋਈ ਡਿਊਟੀ ਜਿਹੜੀ ਦਿੰਦੀ ਹੈ, ਭਾਵੇਂ ਛੋਟੀ ਦੇਵੇ ਵੱਡੀ ਦੇਵੇ, ਇਹ ਨਹੀਂ ਵੀ ਜੇ ਐਤਕੀ ਨਹੀਂ ਦਿੱਤੀ ਤਾਂ ਮੈਂ ਪਾਰਟੀ ਛੱਡ ਦੇਣੀ ਹੈ। ਹੁਣ ਇਹ ਪਾਰਟੀ ਛੱਡਣ ਦਾ ਬਹੁਤ ਹੀ ਜਿਹੜਾ ਇਹ ਰਿਵਾਜ ਹੋ ਗਿਆ। ਅਤੇ ਇੱਕ ਲੋਕ ਵੀ ਜਿਹੜੇ ਹੈ, ਜਿਹੜਾ ਬੰਦਾ ਪਾਰਟੀ ਛੱਡਦਾ ਫਿਰ ਉਹਨੂੰ ਉਹ ਉਹਦੀ ਅਪੋਜੀਸ਼ਨ ਵੀ ਕਰਿਆ ਕਰਨ, ਉਹ ਵੀ ਨਹੀਂ ਅਪੋਜ਼ ਕਰਦੇ। ਹੁਣ ਦੇਖੋ, ਮੈਂ ਤੁਹਾਨੂੰ ਦੱਸਦਾ, ਕਾਂਗਰਸ ਪਾਰਟੀ ਨੇ ਜੋ ਨੁਕਸਾਨ ਪੰਜਾਬ ਦਾ ਕੀਤਾ ਹੈ, ਉਹ ਨਾ ਅੰਗਰੇਜ਼ਾਂ ਨੇ ਨੁਕਸਾਨ ਇੰਨਾ ਕੀਤਾ ਅਤੇ ਨਾ ਮੁਗਲਾਂ ਨੇ ਕੀਤਾ ਹੈ।
ਕਾਮਯਾਬ ਹੋਣਗੇ ਜੀ ਅਮਰਿੰਦਰ ਸਿੰਘ?
ਦੇਖੋ, ਧਾਰਮਿਕ ਤੌਰ 'ਤੇ ਇਹਨਾਂ ਨੇ ਹਰਿਮੰਦਰ ਸਾਹਿਬ 'ਤੇ ਹਮਲਾ ਕੀਤਾ, ਫਿਰ ਉਹਨਾਂ ਨੇ ਚੁਰਾਸੀ ਦੇ ਕਤਲੇਆਮ ਕੀਤੇ। ਇਦੋਂ ਵੱਡਾ ਜ਼ੁਲਮ ਅਤੇ ਪਾਪ, ਬੱਜਰ ਪਾਪ ਹੋਰ ਕੀ ਹੋ ਸਕਦਾ? ਫਿਰ ਉਹਨਾਂ ਨੇ ਜੀ ਆਪਣੇ ਕੋਲ ਇੱਕੋ ਹੀ ਚੀਜ਼ ਸੀ, ਪਾਣੀ, ਉਹ ਪਾਣੀ ਖੋਹਿਆ, ਰਾਜਧਾਨੀ ਖੋਹੀ। ਜਦੋਂ ਸਟੇਟਾਂ ਬਣੀਆਂ ਲਿੰਗੁਇਸਟਿਕ ਸਟੇਟਸ, ਉਦੋਂ ਇੱਕੋ ਹੀ ਸਟੇਟ ਹੈ ਜਿਹੜੇ ਉੱਥੇ ਬਾਕੀ ਸਾਰੀ ਥਾਂ ਜਿਹੜੀ ਮੇਨ ਸਟੇਟ ਸੀ ਉਹਨੂੰ ਕੈਪੀਟਲ ਦਿੱਤਾ ਅਤੇ ਅਗਲਿਆਂ ਨੂੰ ਹੋਰ ਬਣਾ ਤਾ। ਸਾਡਾ ਦਿੱਤਾ ਨਹੀਂ, ਫਿਰ ਜੇ ਦੁਬਾਰਾ ਦਿੱਤਾ ਤਾਂ ਰਾਤ ਨੂੰ ਬਦਲਤਾ ਫੈਸਲਾ। ਮਤਲਬ ਇਹ ਤਾਂ ਮੇਰਾ ਖਿਆਲ ਹੈ ਵੀ ਘੰਟੋਂ ਲੱਗੀ ਜਾਈਏ ਨਾ ਤਾਂ ਵੀ ਜਿਹੜਾ ਹੈ ਉਹ ਕਾਂਗਰਸ 'ਤੇ ਜੇ ਕੋਈ ਆਖੇ ਤਾਂ ਇਹ ਮੈਂ ਹੈਰਾਨ ਆ ਵੀ ਲੋਕ ਵੋਟ ਕਿਉਂ ਦੇ ਦਿੰਦੇ ਆ। ਜਿਹੜਾ ਕਾਂਗਰਸ ਨੂੰ ਵੋਟ ਦਿੰਦਾ ਹੈ ਉਹ ਸਮਝੋ ਵੀ ਉਹ ਤਸਦੀਕ ਕਰਦਾ ਹੈ ਕਿ ਜਿਹੜਾ ਹਮਲਾ ਹੋਇਆ ਉਹ ਠੀਕ ਹੋਇਆ, ਜਿਹੜਾ ਪਾਣੀ ਖੁੱਸਿਆ ਉਹ ਵੀ ਠੀਕ ਹੋਇਆ, ਚੁਰਾਸੀ ਦਾ ਕਤਲੇਆਮ ਵੀ ਠੀਕ ਹੋਇਆ। ਇਹ ਮਤਲਬ ਪਾਰਟੀ ਨੇ ਜਿਹੜਾ ਕੰਮ ਕੀਤਾ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਹੈ, ਪਰ ਫਿਰ ਵੀ ਲੋਕ ਦੇਈ ਜਾਂਦੇ ਵੋਟਾਂ ਜੀ ਉਹਨਾਂ ਨੂੰ।
ਮਹਿੰਗਾਈ ਨੂੰ ਲੈ ਕੇ ਜਿਹੜੇ ਤੇਲ ਦੀਆਂ ਕੀਮਤਾਂ ਦਿਨੋਂ ਦਿਨ ਵੱਧ ਲੱਗ ਵੱਧ
ਹਾਂਜੀ,
ਲਗਾਤਾਰ ਵੱਧ ਰਹੀਆਂ ਨੇ।
ਰਹੀ, ਮਹਿੰਗਾਈ ਨੂੰ ਕਿਵੇਂ ਦੇਖਦੇ ਹੋ ਸਰ? ਜਿਹੜੀਆਂ ਤੇਲ ਦੀਆਂ ਇਹ ਤਾਂ ਰੋਜ਼ ਪੈਟਰੋਲ ਡੀਜ਼ਲ ਦੀਆਂ
ਲਗਾਤਾਰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵੱਧ ਰਹੀਆਂ।
ਦੇਖੋ, ਰੋਜ਼ ਹਫ਼ਤੇ ਬਾਅਦ ਖਬਰ ਆ ਜਾਂਦੀ ਹੈ ਡੀਜ਼ਲ ਦਾ ਪੈਟਰੋਲ ਦਾ ਭਾਅ ਵੱਧ ਗਿਆ। ਇਹਦੇ ਨਾਲ ਇਕੱਲਾ ਇਹ ਡੀਜ਼ਲ ਪੈਟਰੋਲ ਦਾ ਨਹੀਂ ਵੱਧਦਾ, ਇਹਦੇ ਨਾਲ ਸਾਰੀਆਂ ਚੀਜ਼ਾਂ ਦਾ ਵਾਧਾ ਹੈ। ਸਬਜ਼ੀਆਂ ਦਾ ਕਿੰਨੀਆਂ ਉਹ ਮਹਿੰਗੀਆਂ ਹੋ ਗਈਆਂ, ਹਰ ਇੱਕ ਚੀਜ਼, ਕਿਉਂਕਿ ਕੈਰੇਜ ਹੈ, ਕੈਰੇਜ 'ਤੇ ਡੀਜ਼ਲ ਲੱਗਦਾ। ਹੁਣ ਕਿਸਾਨੀ 'ਤੇ ਇਹ ਉਹ ਜਿਹੜਾ ਡੀਜ਼ਲ ਦਾ ਇਹ ਦਿਨ ਬ ਦਿਨ ਵੱਧਦਾ ਜਾਂਦਾ, ਇਹਦੇ ਮੁਤਾਬਕ ਉਹਨਾਂ ਨੂੰ ਕੀਮਤਾਂ ਨਹੀਂ ਮਿਲਦੀਆਂ। ਫਿਰ ਇਸੇ ਕਰਕੇ ਜਿਹੜੇ ਕਿਸਾਨ ਹੈ, ਮੇਰਾ ਖਿਆਲ ਹੈ ਕੋਈ ਕਿਸਾਨ ਨਹੀਂ ਹੋਣਾ ਜਿਹਦੇ ਸਿਰ 'ਤੇ ਕਰਜ਼ਾ ਨਹੀਂ ਹੋਣਾ। ਸਭ ਕਰਜ਼ਾਈ ਹੋ ਗਏ। ਕਰਜ਼ਾਈ ਇਸ ਕਰਕੇ ਹੋ ਗਏ ਕਿ ਉਹ ਇਨਪੁਟਸ ਜਿਹੜੀਆਂ ਉਹਨਾਂ ਨੂੰ ਚਾਹੀਦੀਆਂ ਉਹਨਾਂ ਦੀ ਕੀਮਤ ਬਹੁਤ ਵੱਧ ਹੈ, ਵੱਧਦੀ ਜਾਂਦੀ ਹੈ ਅਤੇ ਉਸ ਹਿਸਾਬ ਨਾਲ ਉਹਨਾਂ ਨੂੰ ਕੀਮਤ ਨਹੀਂ ਮਿਲਦੀ।
ਜੀ ਐਸ ਟੀ ਲੈਂਦੀ ਆ, ਉਹ ਕਿਉਂ ਨਹੀਂ ਘਟਾਉਂਦੀ ਫਿਰ ਜੀ?
ਨਹੀਂ, ਫਿਰ ਹਮਦਰਦੀ ਨਹੀਂ ਨਾ।
ਹੂੰ।
ਇਹ ਹੋ ਗਿਆ ਸਰਕਾਰਾਂ ਨੂੰ ਸ਼ੋਅ ਕਰਨਾ, ਕੋਈ ਨਾ ਕੋਈ ਡਰਾਮੇਬਾਜ਼ੀ ਕਰਨੀ। ਸਹੀ ਮਾਇਨਿਆਂ 'ਚ ਜੇ ਕੋਈ ਸੇਵਾ ਕੀਤੀ ਹੈ ਪੰਜਾਬ ਦੀ ਤਾਂ ਅਕਾਲੀ ਦਲ ਨੇ ਕੀਤੀ। ਵੇਖੋ ਕਿੰਨੀਆਂ ਯਾਦਗਾਰਾਂ ਬਣਾਈਆਂ। ਮੇਰਾ ਖਿਆਲ ਹੈ ਕਿ ਜਦੋਂ ਦਾ ਪੰਜਾਬ ਬਣਿਆ ਇੰਨੀਆਂ ਯਾਦਗਾਰਾਂ, ਕਿਉਂਕਿ ਆਪ ਦਾ ਵਿਰਸਾ ਜਿਹੜਾ ਹੈ ਉਹ ਸੰਭਾਲਣ ਦੀ ਲੋੜ ਹੈ।
ਬਾਦਲ ਸਾਹਿਬ, ਕੈਪਟਨ ਅਮਰਿੰਦਰ ਸਿੰਘ ਹੋਣੀ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ, ਤੁਹਾਨੂੰ ਕਿਵੇਂ ਲੱਗਦਾ ਕਾਮਯਾਬੀ ਮਿਲੂਗੀ ਕਿ ਨਹੀਂ?
ਕੀ ਕਾਮਯਾਬੀ ਮਿਲਣੀ ਹੈ ਜੀ?
ਨਹੀਂ, ਸੰਕੇਤ ਦੇ ਰਹੇ ਨੇ ਵੀ ਬੀਜੇਪੀ 'ਚ ਵੀ ਜਾ ਸਕਦੇ ਨੇ, ਵੀ ਕਾਨੂੰਨ ਰੱਦ ਕਰਾਵਾਂਗੇ।
ਉਹ ਜੀ ਦੇਖੋ, ਮੈਂ ਵੀ ਐਦਾ ਮੈਂ ਹੈਰਾਨ ਹਾਂ, ਮੇਰੀ ਵੀ ਸੱਤਰ ਅੱਸੀ ਸਾਲ ਦੀ ਸਿਆਸਤ ਹੋ ਗਈ, ਕਦੇ ਇਹ ਨਹੀਂ ਹੋਇਆ ਕਿ ਤੁਸੀਂ ਜਿਹੜਾ ਕੁਛ ਕਰਦੇ ਹੋ ਉਹਨਾਂ ਉਹ ਲੋਕ ਉਸ ਦੇ ਖਿਲਾਫ ਹੋਣ। ਮਤਲਬ ਹੁੰਦਾ ਤਾਂ ਨਾ ਜੇ ਤੁਸੀਂ ਆਖੋ ਕਿ ਆਹ ਚੀਜ਼ ਚਾਹੀਦੀ ਉਹ ਕਰੀਏ। ਇਹ ਮੋਦੀ ਸਾਹਿਬ ਨੇ ਉਹ ਆਪਣਾ ਉਹ ਕਿਸਾਨ ਨਹੀਂ ਚਾਹੁੰਦੇ ਵੀ ਇਹ ਹੋਵੇ, ਅਤੇ ਜੇ ਕੋਈ ਹੈ ਨਹੀਂ, ਉਹ ਨਹੀਂ ਚਾਹੁੰਦੇ, ਤੁਹਾਨੂੰ ਕੀ ਲੋੜ ਪਈ ਹੈ ਕਰਨ ਦੀ? ਇਹਦਾ ਇੰਨਾ ਅਗਾਂਹ ਨੁਕਸਾਨ ਹੋ ਗਿਆ। ਅੱਜ ਇੰਨੇ ਇੰਸੀਡੈਂਟ ਹੋਏ ਹੈ, ਹੁਣ ਸਾਲ ਤੋਂ ਵੱਧ ਤੱਕ ਉਹਨਾਂ ਨੂੰ ਬੈਠੇ ਨੂੰ ਹੋ ਗਿਆ, ਉੱਥੇ ਲੱਖਾਂ ਲੋਕ ਬੈਠੇ ਹੈ, ਉਹਦਾ ਕੀ ਅਸਰ ਪੈਂਦਾ ਹੈ। ਫਿਰ ਕਿਤੇ ਕਤਲ ਹੋ ਗਿਆ, ਕਿਤੇ ਯੂਪੀ 'ਚ ਹੋ ਗਿਆ, ਕਦੇ ਕਿਤੇ ਹੋ ਗਿਆ, ਕਿੰਨੇ ਬੰਦੇ ਸ਼ਹੀਦ ਹੋ ਗਏ। ਇੱਕ ਹੈ ਵੀ ਜਿਹੜਾ ਐਕਟ ਬਣਾਇਆ, ਜੇ ਲੋਕ ਨਹੀਂ ਚਾਹੁੰਦੇ ਤਾਂ ਨਾ ਕਰੋ, ਦੋ ਮਿੰਟ ਦਾ ਵੀ ਨਹੀਂ ਕੰਮ। ਔਰ ਅਖੀਰ 'ਚ ਸਰਕਾਰਾਂ ਜਿਹੜੀਆਂ ਉਹ ਝੁਕਣ, ਉਹਨਾਂ ਨੂੰ ਝੁਕਣਾ ਚਾਹੀਦਾ, ਜਿੱਦ ਨਹੀਂ ਕਰਨੀ ਚਾਹੀਦੀ। ਹੁਣ ਦਰਸ਼ਨ ਸਿੰਘ ਨੂੰ ਆਉਣ ਨਹੀਂ ਦਿੱਤਾ, ਉੱਥੇ ਮੋੜਤਾ। ਉਹਦੀ ਵਾਈਫ ਆਪਦੀ ਸਗੀ ਭਤੀਜੀ ਦੀ ਸ਼ਾਦੀ 'ਤੇ ਆਉਂਦਾ ਸੀ, ਹਜ਼ਾਰਾਂ ਵਾਰੀ ਆਇਆ ਇੱਥੇ, ਅਤੇ ਹੁਣ ਉਹਨੂੰ ਇਹੀ ਕਿ ਲੰਗਰ ਕਿਉਂ ਲਾਇਆ? ਵੇਖੋ, ਲੰਗਰ ਦੀ ਪ੍ਰਥਾ ਤਾਂ ਗੁਰੂਆਂ ਨੇ ਸ਼ੁਰੂ ਕੀਤੀ ਹੈ, ਅਤੇ ਲੰਗਰ ਦਾ ਤਾਂ ਸਭ ਤੋਂ ਦਿੱਤਾ ਅਤੇ ਵੰਡ ਛਕਣਾ। ਔਰ ਇਹਨਾਂ ਨੇ ਮਦਰਾਸ 'ਚ ਜਾ ਕੇ ਲੰਗਰ ਲਾਇਆ ਸੀਗਾ, ਤੁਹਾਨੂੰ ਪਤਾ ਹੋਣਾ। ਇਸ ਕਰਕੇ ਇਹ ਪ੍ਰੋਬਲਮ ਆਪ ਹੀ ਕ੍ਰੀਏਟ ਕਰੀ ਜਾਂਦੇ ਹੈ। ਉਹ ਵੱਧਦੀ ਵੱਧਦੀ ਕਿੰਨੇ ਲੋਕ ਮਰ ਗਏ, ਪਤਾ ਨਹੀਂ ਹੋਰ ਕੀ ਹੋਣਾ ਹੈ, ਇਹ ਵੀ ਕੋਈ ਪਤਾ ਨਹੀਂ। ਇਸ ਕਰਕੇ ਜਿਹੜੀ ਸੋਚ ਹੈ ਦੇਸ਼ ਦੀ ਸਰਕਾਰ ਦੀ, ਸੂਬੇ ਦੀ ਸਰਕਾਰ ਦੀ, ਉਹ ਲੋਕਾਂ ਦੇ ਹਿੱਤ 'ਚ ਹੋਣੀ ਚਾਹੀਦੀ। ਜੋ ਲੋਕ ਚਾਹੁੰਦੇ ਆ ਉਹ ਕਰੋ, ਆਪਣੀ ਮਰਜ਼ੀ ਨਾ ਕਰੋ।
ਕਿੰਨੀਆਂ ਕੁ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਉਣਗੀਆਂ ਜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ?
ਦੋ ਹਜ਼ਾਰ।
ਹਾਂਜੀ,
ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਕਿੰਨੇ ਕੁ ਸੀਟਾਂ ਨਾਲ ਅੱਗੇ ਰਹੂਗਾ?
ਦੇਖੋ, ਅਗਲੀ ਸਰਕਾਰ ਮੈਂ ਇਹ ਕਹਿ ਸਕਦਾ ਸ਼੍ਰੋਮਣੀ ਅਕਾਲੀ ਦਲ ਦੀ, ਆਮ ਆਦਮੀ ਹੈ, ਤਿੰਨੇ ਪਾਰਟੀਆਂ ਹੀ ਹੈ ਨਾ, ਆਮ ਆਦਮੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ। ਕਾਂਗਰਸ ਦਾ ਇਤਿਹਾਸ ਵੇਖ ਲਓ ਤੁਸੀਂ, ਮੱਝ ਵੀ ਖਰੀਦਣੀ ਹੋਵੇ ਨਾ ਤਾਂ ਅਗਲਾ ਵੇਖਦਾ ਵੀ ਇਹਦੀ ਮਾਂ ਨੇ ਕਿੰਨਾ ਦੁੱਧ ਦਿੱਤਾ, ਇਹਦੀ ਦਾਦੀ ਨੇ ਕਿੰਨਾ ਦੁੱਧ ਦਿੱਤਾ, ਅਤੇ ਜਿਨ੍ਹਾਂ ਨੇ ਇੰਨਾ ਕੁਛ ਕੀਤਾ ਸਾਡੇ ਨਾਲ, ਉਹਨਾਂ ਨੂੰ ਆਪਾਂ ਵੋਟ ਪਾਉਣੀ ਚੰਗੀ ਲੱਗਦੀ ਹੈ? ਹੁਣ ਵੀ ਹੁਣ ਵੀ ਆਪਣੇ ਨਾਲ ਕੋਈ ਉਹਨਾਂ ਦਾ ਨਹੀਂ, ਪਾਣੀ ਖੋਹ ਲਿਆ, ਰਾਜਧਾਨੀ ਖੋਹ ਲਈ, ਹੋਰ ਸਾਰਾ ਖੋਹ ਲਿਆ। ਆਮ ਆਦਮੀ ਜਿਹੜੀ ਹੈ ਉਹ ਵੇਖੋ ਦਿੱਲੀ ਹੈ, ਉਹਦੀ ਜੜ੍ਹ ਦਿੱਲੀ ਹੈ, ਅਤੇ ਉਹ ਕੋਈ ਦਰਖਤ ਹੋਵੇ, ਜੜ੍ਹ ਕਿਤੇ ਹੋਵੇ, ਫਲ ਕਿਵੇਂ ਦੇ ਸਕਦੀ ਹੈ ਸਾਨੂੰ ਇੱਥੇ? ਉਹਨਾਂ ਨੂੰ ਪੂਰਾ ਹਾਲਾਤ ਹੀ ਨਹੀਂ ਪਤਾ ਹੁੰਦਾ ਉਹਨਾਂ ਦੀ ਲੀਡਰਸ਼ਿਪ ਨੂੰ, ਕਦੇ ਉਹ ਪਿੰਡ 'ਚ ਨਹੀਂ ਗਏ। ਮੇਰਾ ਖਿਆਲ ਹੈ ਕਿ ਉਹ ਕੇਜਰੀਵਾਲ ਨੂੰ ਕਿਸੇ ਪਿੰਡ ਦਾ ਹੀ ਨਹੀਂ ਪਤਾ ਹੋਣਾ, ਗਏ ਨਹੀਂ ਉੱਥੇ। ਸ਼ਹਿਰ 'ਚ ਐਵੇਂ ਗੇੜਾ ਮਾਰ ਲਿਆ, ਸ਼ਹਿਰਾਂ ਸ਼ੁਹਰਾਂ 'ਚ ਮੀਟਿੰਗ।